ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਰਾੜ, ਮਾਨ ਮਰਾੜਾਂ ਦੇ ਨਾਲ ਇਹ ਪਿੰਡ ਦੋਸਤੋ ਮਸ਼ਹੂਰ ਆ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਡੇਅਰੀ ਦਾ ਕੰਮ ਆ ਤੇ ਬਹੁਤ ਹੀ ਚੰਗੇ ਪਸ਼ੂ ਰੱਖੇ ਹੋਏ ਆ, ਸਾਰੇ ਪ੍ਰੋਪਰ ਰਿਕਾਰਡ ਦੇ ਪਸ਼ੂ ਆ ਬਾਈ ਕੋਲੇ। ਤੇ ਇਹ ਜਿਹੜੀ ਵੈੜ ਅੱਜ ਤੁਹਾਨੂੰ ਵੀਡੀਓ ਵਿਖਾਉਣੀ ਆ, ਬਣਾ ਕੇ ਦਿਖਾਉਣੀ ਆ, ਇਹਦਾ ਪ੍ਰੋਪਰ ਰਿਕਾਰਡ ਵੀ ਇਹਨਾਂ ਬਾਈ ਹਰਾਂ ਕੋਲੇ ਸਾਂਭਿਆ ਪਿਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ।
ਦੁੱਧ ਪਹਿਲੇ ਸੂਏ ਕਿੰਨਾ ਦਿੱਤਾ? ਤੀਹ।
ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਆ ਦੋਸਤੋ ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸੋ।
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ। ਅੰਮ੍ਰਿਤਪਾਲ ਵੀਰੇ, ਆਪਣਾ ਦੁੱਧ ਦਾ ਕੰਮ ਆ?
ਹਾਂਜੀ ਬਾਈ ਜੀ।
ਠੀਕ ਹੈ ਜੀ। ਤੇ ਕਿੰਨੀਆਂ ਕੁ ਗਾਈਆਂ ਰੱਖੀਆਂ ਹੋਈਆਂ?
ਗਾਈਆਂ ਕਾਫੀ ਨੇ, ਤੁਸੀਂ ਦੇਖੀਆਂ ਹੀ ਆ, ਅੱਠ ਦਸ ਗਾਈਆਂ ਦੁੱਧ ਵਾਲੀਆਂ।
ਠੀਕ ਹੈ ਜੀ। ਤੇ ਸਾਰੀਆਂ ਪ੍ਰੋਪਰ ਰਿਕਾਰਡ ਦੀਆਂ ਹੀ ਜੀ?
ਹਾਂਜੀ, ਪ੍ਰੋਪਰ ਰਿਕਾਰਡ ਸਾਰੀਆਂ ਦਾ।
ਇਹ ਜਿਹੜੀ ਵੈੜ ਕੋਲੇ ਆਪਾਂ ਖੜੇ ਆ, ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ ਹੁਣ।
ਦੂਜਾ ਸੂਆ ਸੂਣਾ ਹੈ।
ਹਾਂਜੀ।
ਤੇ ਪਹਿਲੇ ਸੂਏ ਦਾ ਦੁੱਧ ਰਿਕਾਰਡ ਕੀ ਰਿਹਾ ਬਾਈ ਇਹਦਾ?
ਪਹਿਲੇ ਇਹਨੇ ਛੱਬੀ ਲੀਟਰ ਪਲੱਸ ਦਿੱਤਾ ਦੁੱਧ।
ਛੱਬੀ ਪਲੱਸ ਕੱਢਿਆ।
ਹਾਂਜੀ।
ਐਤਕੀ ਕੀ ਉਮੀਦ ਕਰਦੇ ਆ ਬਾਈ?
ਐਕਟੀ ਤੀਹ ਬੱਤੀ ਪਲੱਸ ਕਰੂਗੀ।
ਤੀਹ ਪੈਂਤੀ ਪਲੱਸ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਾਈ ਪੰਜ ਕੁ ਲੈਂਦੀ ਆ ਹਜੇ।
ਤੇ ਕਿਹੜੇ ਬੁੱਲ ਦਾ ਸੀਮਨ ਇਹਦੇ ਲੱਗਿਆ ਜੀ?
ਇਹਦੇ A B S ਦਾ ਹੌਟ ਸਟਾਰ ਲੱਗਿਆ ਤੇ ਆਪੇ P D F ਵਾਲੇ ਲੈਜੈਂਡ ਬੁੱਲ ਦੀ ਧੀ ਆ।
ਆਪ ਵੀ ਚੰਗੇ ਦੀ ਆ ਤੇ ਗਾਂ ਸੀਮਨ ਵੀ ਚੰਗਾ ਲੱਗਿਆ।
ਹਾਂਜੀ, ਆਪ ਵੀ ਚੰਗੇ ਦੀ ਆ, ਪਸ਼ੂ ਬਾਕੀ ਸਾਰੇ ਹੀ ਚੰਗੇ ਦੇ ਰਿਕਾਰਡ ਦੇ ਆ।
ਠੀਕ ਹੈ ਜੀ। ਲਓ ਵੀ ਮਿੱਤਰੋ, ਪਸ਼ੂਆਂ ਦੀ ਤੁਹਾਨੂੰ ਨਿਗਾਹ ਪਹਿਲਾਂ ਵੀ ਮਰਵਾਤੀ ਆ ਤੇ ਪਰ ਫਿਲਹਾਲ ਇਹ ਜਿਹੜੀ ਵਹਿੜ ਆ ਇਹ ਵੇਚਣੀ ਆ, ਦੂਜਾ ਸੂਆ ਇਹਨੇ ਸੂਣਾ ਕਰਮਾਂ ਵਾਲੀ ਨੇ। ਤੇ ਸਾਰੇ ਅੰਗ ਤੁਹਾਨੂੰ ਦਿਖਾਉਣੇ ਆ, ਬਹੁਤ ਹੀ ਜ਼ਿਆਦਾ ਚੰਗੇ ਆ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਬਹੁਤ ਆ ਤੇ ਥਣ ਹਵਾਨੇ ਦਾ ਤਾਂ ਅੰਤ ਹੀ ਕੋਈ ਨਹੀਂ ਦੋਸਤੋ, ਬਹੁਤ ਹੀ ਚੰਗਾ ਜ਼ਿਆਦਾ ਲੱਗਿਆ। ਦੇਖ ਸਕਦੇ ਹੋ ਤੁਸੀਂ, ਥਣ ਤੋਂ ਥਣ ਦਾ ਗੈਪ ਚੰਗਾ ਤੇ ਸਾਈਜ਼ ਥਣ ਦਾ ਬਹੁਤ ਚੰਗਾ ਤੇ ਹਜੇ ਦਿਨ ਲੈਂਦੀ ਆ ਦੋਸਤੋ ਵਹਿੜ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਬਹੁਤ ਪੱਧਰਾ ਲੇਵਾ। ਦੂਜੇ ਪਾਸੇ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਤੁਸੀਂ ਦੇਖ ਸਕਦੇ ਹੋ। ਮਿਲਕ ਵੇਨ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਬਹੁਤ ਹੀ ਜ਼ਿਆਦਾ ਚੰਗਾ। ਚੰਗੀ ਰਾਜੀ ਪਲੀ ਆ ਦੋਸਤੋ, ਚੰਗਾ ਦੁੱਧ ਕੱਢੂਗੀ। ਬਾਕੀ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਚੰਗਾ ਤੇ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ। ਦੇਖ ਸਕਦੇ ਹੋ ਦੋਸਤੋ, ਬਹੁਤ ਵੱਡਾ ਹਵਾਨਾ ਪਿਛਲੇ ਪਾਸੇ ਨੂੰ ਦਿਸਦਾ ਹੋਇਆ ਦੇਖ ਦੇਖ ਸਕਦੇ ਹੋ ਤੁਸੀਂ। ਬਹੁਤ ਰੰਗਬਾਜ਼ ਆ ਤੇ ਵੇਲ ਵੀ ਦੋਸਤੋ ਬਹੁਤ ਚੰਗੀ ਆ।
ਤੁਸੀਂ ਆ ਕੇ ਦੇਖੋਗੇ ਦੋਸਤੋ ਤਾਂ ਵਹਿੜ ਤੁਹਾਡੇ ਪਸੰਦ ਆਊਗੀ। ਬਹੁਤ ਹੀ ਚੰਗੀ ਕੁਆਲਿਟੀ ਦੀ ਵਹਿੜ ਆ ਦੋਸਤੋ। ਬਾਈ ਕੋਲੇ ਥੋੜੇ ਜ਼ਿਆਦਾ ਪਸ਼ੂ ਹੋ ਗਏ, ਇਸ ਕਰਕੇ ਬਾਈ ਕਹਿੰਦਾ ਵੀ ਇਹਨੂੰ ਸੇਲ ਕਰਨਾ। ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਮੁੱਲ ਬਾਈ ਇਹਦਾ ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ।
ਤੇ ਮਾਨਤਾਨ ਹੋ ਜਾਊਗਾ ਬਾਈ?
ਹਾਂ, ਮਾਨਤਾਨ ਕਰ ਦਿਆਂਗੇ ਦੋ ਚਾਰ ਹਜ਼ਾਰ।
ਲਓ ਵੀ ਮਿੱਤਰੋ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ, ਦੂਜਾ ਸੂਆ, ਦੁੱਧ ਰਿਕਾਰਡ ਚੰਗਾ ਹੈ ਤੇ ਚੰਗੇ ਸੀਮਨ ਦੀ ਆਪ ਆ ਤੇ ਗਾਂ ਅੱਗੇ ਚੰਗਾ ਸੀਮਨ ਲੱਗਿਆ। ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ ਹੋਇਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਇਹੀ ਵੀਡੀਓ ਦੇ ਨਾਲ। ਧੰਨਵਾਦ।